ਤੋਂ 40-50 ਸਾਲ ਪਹਿਲਾਂ ਸਾਡੇ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਯੋਧਾ ਉੱਠਿਆ ਸੀਗਾ ਇਸੇ ਪ੍ਰੈਸ਼ਰ ਦੇ ਵਿੱਚੋਂ, ਜਿਹਦਾ ਨਾਂ ਸੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ। ਉਸ ਤੋਂ ਬਾਅਦ ਜਦੋਂ ਸਾਡੇ ਉੱਤੇ ਕਤਲੇਆਮ ਹੋਇਆ, ਫਿਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਫਿਰ ਇੱਕ ਨੌਜਵਾਨ ਉੱਠਿਆ, ਇੱਕ ਇਨਕਲਾਬੀ ਉੱਠਿਆ। ਇਸੇ ਪ੍ਰੈਸ਼ਰ ਦੇ ਵਿੱਚੋਂ ਕੌਮ ਦੀ ਝੋਲੀ ਦੇ ਵਿੱਚ ਇੱਕ ਹੋਰ ਹੀਰਾ ਪਿਆ, ਜਿਹਦਾ ਨਾਂ ਸੀ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਨੂੰ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਤੁਸੀਂ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਤੇ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਸੋਚ ਨੂੰ ਇੱਕ ਕਰ ਦਿੱਤਾ ਹੈ।
ਇਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਜੇਲ੍ਹਾਂ ਤੋਂ ਡਰਾ ਲੈਣਗੇ। ਦੱਸਣਾ ਚਾਹਾਂਗੇ, ਗੋਰਿਆਂ ਦੇ ਰਾਜ ਵੇਲੇ ਵੀ ਅਸੀਂ ਜੇਲ੍ਹਾਂ ਕੱਟੀਆਂ ਨੇ, ਆਜ਼ਾਦ ਭਾਰਤ ਦੇ ਵਿੱਚ ਵੀ ਪੰਜਾਬੀ ਸੂਬੇ ਪਿੱਛੇ ਜੇਲ੍ਹਾਂ ਕੱਟੀਆਂ ਨੇ, ਐਮਰਜੈਂਸੀ ਵੇਲੇ ਵੀ ਜੇਲ੍ਹਾਂ ਕੱਟੀਆਂ ਨੇ, ਧਰਮ ਯੁੱਧ ਮੋਰਚੇ ਵੇਲੇ ਵੀ ਜੇਲ੍ਹਾਂ ਕੱਟੀਆਂ ਨੇ, ਖਾੜਕੂ ਸੰਘਰਸ਼ ਵੇਲੇ ਵੀ ਜੇਲ੍ਹਾਂ ਕੱਟੀਆਂ ਨੇ, ਪਿਛਲੇ 25 ਸਾਲਾਂ ਤੋਂ ਵੀ ਜੇਲ੍ਹਾਂ ਕੱਟ ਰਹੇ ਆ ਇੱਥੇ।
ਜ਼ੋਰ ਤੋਂ ਜਿਆਦੇ ਮੁੰਡਾ ਸੱਚ ਬੋਲਦਾ।
ਕਿਸਾਨੀ ਅੰਦੋਲਨ ਜਾਂ ਪਹਿਲਾਂ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਨਹੀਂ ਜਿੱਤ ਕੇ ਦਿੱਤੇ। ਪਹਿਲਾਂ ਵੀ ਅਸੀਂ ਕਿੰਨੇ ਕਿਸਾਨੀ ਬਿੱਲ ਅਸੀਂ ਕਿਸਾਨ ਜਥੇਬੰਦੀਆਂ ਨੇ ਕੈਂਸਲ ਕਰਾਏ ਨੇਗੇ। ਦੱਸ ਕਿਸੇ ਤੇਰੀ ਰਾਜਨੀਤਿਕ ਪਾਰਟੀ ਨੇ ਕੈਂਸਲ ਕੀਤੇ ਨੇ? ਅਸੀਂ ਲੜੇ ਆ ਤੇ ਲੜਦੇ ਰਵਾਂਗੇ। ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆਇਆ ਨੌਜਵਾਨਾਂ ਦਾ। ਧਿਆਨ ਨਾਲ ਗੱਲ ਸੁਣਨੀ ਬਾਈ।